ਅੱਛਾ ਬੱਚਿਓ, ਅੱਜ ਹੈਗਾ ਸਵਾਲ, ਪ੍ਰਸ਼ਨ ਹੈਗਾ ਆ, ਪੀਲੇ ਰੰਗ ਵਿੱਚ ਲਾਲ ਰੰਗ ਮਿਲਾਉਣ ਤੇ ਕਿਹੜਾ ਰੰਗ ਬਣੇਗਾ? ਇਹ 'ਚ ਸਾਨੂੰ ਆਪਸ਼ਨ ਕੀ ਆ? ਹਰਾ ਆ, ਸੰਤਰੀ ਆ, ਗੁਲਾਬੀ ਆ, ਨੀਲਾ। ਆਓ ਇਸ ਰੰਗ ਲੱਭਣ ਨੂੰ ਆਪਾਂ ਦੇਖੀਏ ਕਿਵੇਂ ਰੰਗ ਬਣਦਾ ਹੈ। ਅੱਛਾ ਬੱਚਿਓ, ਆਓ ਆਪਾਂ ਹੁਣ ਰੰਗ ਮਿਲਾ ਕੇ ਦੇਖੀਏ ਕਿਹੜਾ ਰੰਗ ਪੁੱਛਿਆ ਗਿਆ ਸਵਾਲ ਸੀ ਸਾਨੂੰ, ਡਿਪਰੈਸ਼ਨ ਸੀਗਾ, ਪੀਲਾ ਰੰਗ ਤੇ ਲਾਲ ਰੰਗ ਮਿਲਾ ਕੇ ਕਿਹੜਾ ਰੰਗ ਬਣਦਾ ਹੈ। ਠੀਕ ਹੈ, ਇਹ ਸਾਡੇ ਕੋਲ ਪੀਲਾ ਰੰਗ ਆ, ਇਹ ਸਾਡੇ ਕੋਲ ਕੀ ਆ? ਲਾਲ ਰੰਗ ਹੈ। ਆਓ ਇਸ ਰੰਗ ਨੂੰ ਮਿਲਾ ਕੇ ਦੇਖੀਏ ਕਿਵੇਂ ਲੱਗਦਾ। ਇਹਦੀ ਜਿਹੜੀ ਹੈਗੀ ਆ ਯੈਲੋ ਜਿਹੜਾ ਰੰਗ ਆ, ਰੰਗ ਪੀਲੇ ਰੰਗ ਦਾ ਰੰਗ ਹੈ, ਇਹਨੂੰ ਆਪਾਂ ਚਾਰ ਹਿੱਸੇ ਲੈਣੇ, ਠੀਕ ਹੈ। ਇਹਦੇ ਕਿੰਨੇ ਲਵਾਂਗੇ ਆਪਾਂ? ਚਾਰ ਹਿੱਸੇ ਜਿਹੜੇ ਲਾ ਕੇ ਆਪਾਂ ਇਹਨੂੰ ਕੀ ਹੈ ਇਸ ਤਰੀਕੇ ਨਾਲ, ਆਹ ਰੰਗ ਸਾਡੇ ਕੋਲ ਹੈਗਾ ਪੀਲਾ, ਇਹ 'ਚ ਮਿਲਾਉਣਾ ਕਿਹੜਾ ਹੈਗਾ ਆ? ਲਾਲ। ਇਹ 'ਚ ਕੀ ਮਿਲਾਵਾਂਗੇ ਆਪਾਂ? ਲਾਲ ਰੰਗ ਨੂੰ ਜਿਹੜਾ ਆ ਇਹਦੇ 'ਚ ਇੱਕ ਹਿੱਸਾ ਜਿਹੜਾ ਕਿ ਆਪਾਂ ਇਹਨੂੰ ਜਿਹੜੀ ਕਿ ਮਿਲਾਉਣਾ ਹੈ, ਠੀਕ ਹੈ, ਆਹ ਹਿੱਸਾ, ਠੀਕ ਹੈ। ਮੰਨ ਲਓ ਇਹਦੇ ਵਿੱਚ ਕੀ ਕਰਾਂਗੇ ਹੁਣ ਆਪਾਂ, ਜੇ ਯੈਲੋ ਰੰਗ ਜਿਹੜਾ ਲਿਆ ਸੀਗਾ ਆਪਾਂ ਇਹ, ਠੀਕ ਹੈ, ਹੁਣ ਦੇਖੋ ਇਹਦੇ ਵਿੱਚ ਆਹ ਰੰਗ ਹੈਗਾ, ਠੀਕ ਹੈ, ਯੈਲੋ ਹੋ ਗਿਆ। ਹੁਣ ਇਹਦੇ ਵਿੱਚ ਆਪਾਂ ਲਾਲ ਰੰਗ ਜਿਹੜਾ ਮਿਲਾਉਂਦੇ ਆ ਤਾਂ ਦੇਖੋ ਸਾਨੂੰ ਕਿਹੜਾ ਰੰਗ ਮਿਲੇਗਾ, ਠੀਕ ਹੈ। ਇਹਦੇ ਕਿੰਨੇ ਹਿੱਸੇ ਹੋਣਗੇ? ਚਾਰ ਹਿੱਸੇ ਹੋਣਗੇ। ਤਾਂ ਸਾਡੇ ਕੋਲ ਰੰਗ ਕਿਹੜਾ ਬਣ ਜਾਏਗਾ ਉਹ? ਸੰਤਰੀ ਕਲਰ। ਕਿਹੜਾ ਕਲਰ ਬਣ ਗਿਆ ਇਹ?
ਸੰਤਰੀ।
ਸੰਤਰੀ ਕਲਰ, ਠੀਕ ਹੈ। ਇਹ ਕਿਸ ਤਰੀਕੇ ਨਾਲ ਬਣਿਆ? ਜਿਹੜਾ ਆਪਾਂ ਯੈਲੋ ਰੰਗ ਜਿਹੜਾ ਹੈਗਾ, ਹਰੇ ਰੰਗ, ਪੀਲਾ ਰੰਗ ਹੈਗਾ, ਉਹਦੇ ਆਪਾਂ ਕਿੰਨੇ ਹਿੱਸੇ ਲਏ ਹੈਗੇ? ਚਾਰ ਹਿੱਸੇ। ਤੇ ਲਾਲ ਦਾ ਕਿੰਨਾ ਲਿਆ ਹਿੱਸਾ? ਇੱਕ ਹਿੱਸਾ ਲਿਆ। ਤੇ ਸਾਡੇ ਤੋਂ ਕਿਹੜਾ ਰੰਗ ਆ ਗਿਆ ਸਾਹਮਣੇ ਬਈ? ਸੰਤਰੀ। ਕਿਹੜਾ ਰੰਗ ਸਾਹਮਣੇ ਆਇਆ ਬਈ?
ਸੰਤਰੀ।
ਸੰਤਰੀ ਰੰਗ ਸਾਡੇ ਕੋਲ ਬਣ ਗਿਆ, ਠੀਕ ਹੈ। ਇਸ ਤਰੀਕੇ ਨਾਲ ਅੱਗੇ ਵੀ ਆਪਾਂ ਕਰਦੇ ਹਾਂ, ਪੀਲਾ ਰੰਗ ਲੈਂਦੇ ਹਾਂ ਆਪਾਂ, ਠੀਕ ਹੈ। ਪੀਲਾ ਰੰਗ ਫੇਰ ਲੈਂਦੇ ਹਾਂ ਆਪਾਂ, ਪੀਲੇ ਰੰਗ ਦੇ ਜਿਹੜੇ ਹੈਗੇ ਆ, ਹੁਣ ਲਿਆ ਪੀਲਾ ਰੰਗ ਹੀ, ਠੀਕ ਹੈ। ਪੀਲਾ ਰੰਗ ਆਪਾਂ ਲੈਂਦੇ ਹਾਂ, ਠੀਕ ਹੈ। ਉਹਦੇ 'ਚ ਰੰਗ ਮਿਲਾਉਂਦੇ ਹਾਂ ਆਪਾਂ, ਕਿਹੜਾ ਰੰਗ ਮਿਲਾਉਣਾ ਆ? ਨੀਲਾ ਰੰਗ ਮਿਲਾ ਕੇ ਦੇਖਦੇ ਹਾਂ। ਕਿਹੜਾ ਰੰਗ ਮਿਲਾ ਕੇ ਦੇਖਦੇ ਹਾਂ ਬਈ? ਨੀਲੇ ਰੰਗ ਦਾ ਰੰਗ, ਠੀਕ ਹੈ। ਉਹਦੇ 'ਚ ਆਪਾਂ ਨੀਲੇ ਰੰਗ ਦਾ ਰੰਗ ਮਿਲਾਵਾਂਗੇ, ਉਹਦਾ ਵੀ ਇੱਕ ਹਿੱਸਾ ਲਵਾਂਗੇ, ਠੀਕ ਹੈ। ਕਿੰਨਾ ਲਵਾਂਗੇ ਵੀ? ਇੱਕ ਹਿੱਸਾ ਮਿਲਾਵਾਂਗੇ, ਠੀਕ ਹੈ। ਇਹ ਹੋ ਗਿਆ, ਇੱਕ ਹਿੱਸਾ ਮਿਲਾਵਾਂਗੇ ਤੇ ਸਾਡੇ ਕੋਲ ਰੰਗ ਬਣ ਜਾਏਗਾ। ਫਿਰ ਕਿਹੜਾ ਰੰਗ ਬਣੇਗਾ ਫਿਰ ਸਾਡੇ ਕੋਲ? ਦੇਖੀਏ ਕਿਹੜਾ ਰੰਗ ਬਣਦਾ। ਨੀਲੇ ਦੇ ਵਿੱਚ ਆਪਾਂ ਜਦੋਂ ਪੀਲਾ ਰੰਗ ਮਿਲਾਉਂਦੇ ਹਾਂ, ਠੀਕ ਹੈ, ਤਾਂ ਸਾਡੇ ਕੋਲ ਕਿਹੜਾ ਰੰਗ ਬਣ ਜਾਏਗਾ ਉਹ?
ਹਰਾ।
ਹਰਾ। ਕਿਹੜਾ ਰੰਗ ਬਣ ਜੂਗਾ ਬਈ?
ਹਰਾ।
ਹਰਾ ਰੰਗ ਬਣ ਜੂਗਾ, ਠੀਕ ਆ। ਆਹ ਰੰਗ ਕਿਹੜਾ ਬਣ ਗਿਆ ਸਾਡੇ ਕੋਲ?
ਹਰਾ।
ਹਰਾ ਰੰਗ, ਠੀਕ ਹੈ। ਕਿਹੜਾ ਬਣ ਗਿਆ ਰੰਗ?
ਹਰਾ।
ਹਰਾ ਰੰਗ ਬਣ ਕੇ ਆ ਗਿਆ ਨਾ ਹਰਾ ਰੰਗ, ਠੀਕ ਹੈ। ਉਸ ਤੋਂ ਬਾਅਦ ਜੇ ਆਪਾਂ ਚਿੱਟਾ ਰੰਗ ਲੈਂਦੇ ਆ, ਕਿਹੜਾ ਰੰਗ ਲੈਂਦੇ ਆ ਬਈ? ਵਾਈਟ ਕਲਰ ਰੰਗ ਜਿਹੜਾ ਲੈਂਦੇ ਆ ਆਪਾਂ, ਹੈ ਨਾ, ਵਾਈਟ ਕਲਰ ਦੇ ਰੰਗ ਦੇ ਵਿੱਚ ਆਪਾਂ ਆਹ ਦੇਖੋ ਜਿਹੜਾ ਸਾਡੇ ਕੋਲ ਵਾਈਟ ਕਲਰ ਰੰਗ ਹੈਗਾ, ਠੀਕ ਹੈ, ਇਹਦੇ ਵੀ ਆਪਾਂ ਜਿਹੜੇ ਆ ਚਾਰ ਹਿੱਸੇ ਲੈਂਦੇ ਆ, ਠੀਕ ਹੈ। ਕਿੰਨੇ ਹਿੱਸੇ ਲਵਾਂਗੇ? ਚਾਰ ਹਿੱਸੇ, ਠੀਕ ਹੈ।
ਅੱਛਾ, ਠੀਕ ਹੈ ਬੱਚਿਓ, ਇਹ 'ਚ ਆਪਾਂ ਕੀ ਹੁਣ ਚਿੱਟਾ ਰੰਗ ਦੇ ਵੀ ਆਪਾਂ ਚਾਰ ਹਿੱਸੇ ਲੈਣੇ ਆ। ਕਿੰਨੇ ਦੇ ਹਿੱਸੇ ਲੈਣੇ ਆ ਬਈ?
ਚਾਰ।
ਚਾਰ ਹਿੱਸੇ ਲੈ ਕੇ ਉਹਦੇ 'ਚ ਆਪਾਂ ਮਿਲਾਵਾਂਗੇ ਇੱਕ ਹਿੱਸਾ। ਕਿਹੜਾ ਮਿਲਾਵਾਂਗੇ? ਨੀਲਾ ਰੰਗ। ਕਿਹੜਾ ਰੰਗ ਬਣਾਵਾਂਗੇ ਬਈ? ਨੀਲਾ ਰੰਗ, ਠੀਕ ਹੈ। ਆ ਦੇਖੋ, ਇੱਕ ਹਿੱਸਾ ਬਣਾਇਆ, ਇਹਨੂੰ ਕੀ ਬਣੂਗਾ ਹੁਣ? ਆ ਇੱਕ ਹਿੱਸਾ ਹੋ ਗਿਆ ਤਾਂ ਚਿੱਟਾ ਰੰਗ ਦੇ ਕਿੰਨੇ ਹਿੱਸੇ ਬਣੇ ਬਈ? ਚਾਰ। ਕਿੰਨੇ ਹਿੱਸੇ ਬਣਾਂਗੇ ਆਪਾਂ ਬਈ?
ਚਾਰ।
ਚਾਰ। ਜਿਹੜੇ ਹਿੱਸਾ ਪਾਵਾਂਗੇ ਤਾਂ ਸਾਡੇ ਕੋਲ ਕਿਹੜਾ ਰੰਗ ਆ ਜਾਊਗਾ? ਸਕਾਈ। ਕਿਹੜਾ ਰੰਗ ਬਣ ਜੂਗਾ ਬਈ? ਅਸਮਾਨੀ ਰੰਗ, ਠੀਕ ਹੈ। ਕਿਹੜਾ ਰੰਗ ਬਣ ਗਿਆ ਫਿਰ? ਅਸਮਾਨੀ, ਠੀਕ ਹੈ, ਅਸਮਾਨੀ ਰੰਗ ਬਣ ਗਿਆ, ਠੀਕ ਹੈ। ਹੁਣ ਇਹ ਤੋਂ ਬਾਅਦ ਆਪਾਂ ਦੇਖੀਏ ਲਾਲ ਰੰਗ ਜਿਹੜਾ ਹੈਗਾ, ਲਾਲ ਰੰਗ ਜਿਹੜਾ ਆਪਾਂ ਮਿਲਾਵਾਂਗੇ, ਠੀਕ ਹੈ, ਲਾਲ ਦੇ ਵਿੱਚ ਕਾਲਾ ਰੰਗ ਬਣਾਵਾਂਗੇ ਤਾਂ ਉਹ ਦੇਖੀਏ ਕਿਹੜਾ ਰੰਗ ਬਣਦਾ, ਠੀਕ ਹੈ। ਲਾਲ ਦੇ ਵਿੱਚ ਕਿਹੜਾ ਰੰਗ ਬਣਾਵਾਂਗੇ? ਕਾਲਾ। ਚਲੋ ਦੇਖੀਏ ਵੀ ਲਾਲ ਦੇ ਵਿੱਚ ਆਪਾਂ, ਲਾਲ ਦੇ ਵਿੱਚ ਕਾਲਾ ਰੰਗ ਆਪਾਂ ਮਿਲਾਵਾਂਗੇ। ਮੈਂ ਲਾਲ ਦੇ ਹਿੱਸੇ ਕਿੰਨੇ ਲੈਣੇ ਆਪਾਂ? ਚਾਰ ਹਿੱਸੇ ਲਾਲ ਰੰਗ ਲੈਣਾ ਆ, ਠੀਕ ਹੈ। ਉਹ ਚ ਰੰਗ ਕਿਹੜਾ ਬਣਾਉਣਾ ਆਪਾਂ ਵੀ? ਕਾਲਾ। ਕਿਹੜਾ ਰੰਗ ਬਣਾਵਾਂਗੇ ਵੀ? ਕਾਲਾ, ਠੀਕ ਹੈ। ਕਾਲਾ ਬਣਾਉਂਦੇ ਆ ਵੀ ਹੁਣ, ਠੀਕ ਹੈ। ਕਾਲਾ ਰੰਗ ਜਿਹੜਾ ਹੈਗਾ ਆਪਾਂ ਇੱਕ ਹਿੱਸਾ ਲਵਾਂਗੇ, ਠੀਕ ਹੈ। ਇੱਕ ਹਿੱਸਾ ਲੈ ਕੇ ਉਹਦੇ ਚ ਕੀ ਬਣਾਵਾਂਗੇ ਆਪਾਂ? ਕਿਹੜਾ ਮਿਲਾਉਣਾ ਬਈ?
ਲਾਲ।
ਲਾਲ। ਲਾਲ ਜਿਹੜਾ ਰੰਗ ਜਿਹੜਾ ਆਪਾਂ ਉਹਦੇ ਮਿਲਾਵਾਂਗੇ ਤਾਂ ਸਾਡੇ ਕੋਲ ਕੀ ਬਣ ਜਾਏਗਾ ਫਿਰ? ਉਹ ਕਿਹੜਾ ਰੰਗ ਬਣ ਜਾਏਗਾ ਸਾਡੇ ਕੋਲ? ਕਾਫੀ ਕਲਰ। ਕਿਹੜਾ ਰੰਗ ਬਣ ਗਿਆ ਬਈ?
Coffee colour.
Coffee colour, ਠੀਕ ਹੈ। ਕਿਹੜਾ ਰੰਗ ਬਣ ਗਿਆ?
Coffee colour.
ਬਣ ਗਿਆ ਨਾ, ਠੀਕ ਹੈ। ਯਾਨੀ ਕਿ ਆਪਾਂ ਲਾਲ ਦੇ ਵਿੱਚ ਕਿਹੜਾ ਰੰਗ ਬਣਾਇਆ? ਕਾਲਾ। ਕਿਹੜਾ ਬਣ ਕੇ ਆਇਆ ਫਿਰ?
Coffee
coffee colour, ਠੀਕ ਹੈ। ਕਾਫੀ ਕਲਰ ਰੰਗ ਬਣ ਗਿਆ, ਠੀਕ ਹੈ। ਕਾਫੀ ਪੀਤੀ ਕਦੀ? ਹਾਂਜੀ। ਤੇ ਰੰਗ ਕਿਹੜਾ ਹੁੰਦਾ ਫਿਰ? ਇਹ ਰੰਗ ਆਉਂਦਾ, ਠੀਕ ਹੈ, ਕਾਫੀ ਕਲਰ ਰੰਗ ਆਉਂਦਾ। ਹੁਣ ਜੇ ਆਪਾਂ ਕਰ ਚਿੱਟੇ ਰੰਗ, ਜਿਹੜਾ ਚਿੱਟਾ ਰੰਗ ਆਪਾਂ ਜਿਹੜਾ ਆ ਉਹ ਆਪਾਂ ਲੈਂਦੇ ਆ। ਕਿਹੜਾ ਰੰਗ ਲਾਵਾਂਗੇ ਬਈ?
ਚਿੱਟਾ।
ਚਿੱਟੇ ਕਲਰ ਦਾ ਰੰਗ ਹੈ, ਵਾਈਟ ਕਲਰ ਜਿਹੜਾ ਆਪਾਂ ਲਵਾਂਗੇ। ਦੇਖਦੇ ਹਾਂ ਉਹਨਾਂ ਕਿਹੜਾ ਰੰਗ, ਵਾਈਟ ਦੇ ਨਾਲ ਕਾਲਾ ਰੰਗ ਬਣਾਵਾਂਗੇ, ਠੀਕ ਹੈ। ਚਾਰ ਹਿੱਸੇ ਜਿਹੜਾ ਹੈਗਾ ਆਪਾਂ ਦੇਖੋ, ਚਾਰ ਹਿੱਸੇ, ਯਾਨੀ ਕਿ ਆਪਾਂ ਇਹਨੂੰ ਕੀ ਕਰਾਂਗੇ? ਆਪਾਂ ਵਾਈਟ ਜਿਹੜਾ ਰੰਗ ਲੈ ਲਾਂਗੇ, ਠੀਕ ਹੈ। ਠੀਕ ਹੈ, ਵਾਈਟ ਜਿਹੜਾ ਰੰਗ ਲਿਆ ਆਪਾਂ ਚਾਰ ਹਿੱਸੇ, ਠੀਕ ਹੈ, ਓਕੇ। ਉਹਦੇ 'ਚ ਰੰਗ ਆਪਾਂ ਬਣਾਉਣਾ ਆ ਕਾਲਾ। ਕਿਹੜਾ ਰੰਗ ਬਣਾਉਣਾ ਬਈ?
ਕਾਲਾ।
ਕਾਲਾ ਜਿਹੜਾ ਲੈਣਾ ਆਪਾਂ ਇੱਕ ਹਿੱਸਾ ਲੈਣਾ। ਕਿੰਨਾ ਲੈਣਾ ਬਈ? ਇੱਕ ਹਿੱਸਾ, ਠੀਕ ਹੈ। ਇੱਕ ਹਿੱਸਾ ਜਿਹੜਾ ਕਾਲਾ ਰੰਗ ਲੈ ਕੇ ਉਹਦੇ 'ਚ ਆਪਾਂ ਵਾਈਟ ਕਲਰ ਜਿਹੜਾ ਹੈਗਾ ਮਿਕਸ ਕਰਾਂਗੇ, ਤਾਂ ਦੇਖਦੇ ਹਾਂ ਸਾਡੇ ਕੋਲ ਕਿਹੜਾ ਰੰਗ ਬਣਦਾ ਬਈ। ਠੀਕ ਹੈ, ਉਹ 'ਚ ਸਾਡੇ ਕੋਲ ਕਿਹੜਾ ਰੰਗ ਬਣੂਗਾ? ਆਹ ਬਣ ਗਿਆ। ਕਿਹੜਾ ਰੰਗ ਬਣ ਗਿਆ? ਸੀਮੈਂਟ ਕਲਰ ਵੀ ਕਹਿੰਦੇ ਆ ਇਹਨੂੰ, ਤੇ ਹੋਰ ਰੰਗ ਕਿਹੜਾ ਕਹਿੰਦੇ ਇਹਨੂੰ ਬਈ? ਸਲੇਟੀ। ਕਿਹੜਾ ਰੰਗ ਕਹਿੰਦੇ ਆ ਬਈ? ਸਲੇਟੀ ਰੰਗ ਇਹਨੂੰ ਕੀ ਆਪਾਂ ਬਣ ਜਾਂਦਾ। ਇਸ ਤਰੀਕੇ ਨਾਲ ਆਪਾਂ ਰੰਗਾਂ ਨੂੰ ਮਿਲਾ ਕੇ ਰੰਗ ਬਣਾ ਸਕਦੇ ਹਾਂ। ਸਮਝ ਲੱਗ ਗਈ ਹੈ? ਠੀਕ ਹੈ, ਅਸੀਂ ਇਸ ਤਰੀਕੇ ਨਾਲ ਕੀ ਆ ਰੰਗ ਹੋਰ ਰੰਗ ਬਣਾ ਲੈਂਦੇ ਹਾਂ। ਠੀਕ।